ਸਤਿ ਸ੍ਰੀ ਅਕਾਲ ਜੀ, ਮੈਂ ਦਰਸ਼ਨ ਸਿੰਘ ਸਨੋਫ ਕਰਤਾਰ ਸਿੰਘ, ਪਿੰਡ ਖਰਲੀਆਂ, ਤਹਿਸੀਲ ਪੀਲੀਬੰਗਾ ਅਤੇ ਜ਼ਿਲ੍ਹਾ ਹਨੂੰਮਾਨਗੜ੍ਹ। ਮੈਨੂੰ ਕਾਫੀ ਟਾਈਮ ਦੀ ਜੋ gathiya ਵਾ ਸੀਗੀ ਜੀ, ਅਤੇ ਕਈ ਹਸਪਤਾਲਾਂ 'ਚੋਂ ਦਵਾਈ ਖਾਧੀ, ਗੋਲੀਆਂ ਵੀ ਪਿੰਡਾਂ 'ਚੋਂ ਵੀ ਲੈ ਲੈ ਖਾਧੀਆਂ, ਨਹੀਂ ਜੀ ਕੋਈ ਆਰਾਮ ਨਹੀਂ ਆਇਆ। ਅਤੇ ਉਸ ਤੋਂ ਬਾਅਦ ਨਾ ਤਾਂ ਮੈਥੋਂ ਕਹੀ ਦਾ ਕੰਮ ਹੁੰਦਾ ਸੀ, ਨਾ ਪੱਠੇ ਵੱਢੇ ਜਾਂਦੇ ਸੀ, ਨਾ ਕੋਈ ਹੋਰ, ਦਿੱਕਤਾਂ ਹੀ ਦਿੱਕਤਾਂ ਸੀ ਸਭ ਜੀ। ਕੰਮ ਤਾਂ ਕੋਈ ਵੀ ਨਹੀਂ ਹੁੰਦਾ ਸੀ, ਟਰੈਕਟਰ ਵੀ ਨਹੀਂ ਚਲਾ ਸਕਦੇ ਸੀ। ਉਸ ਤੋਂ ਬਾਅਦ ਕੀ ਸੀ, ਮੈਂ ਇੱਕ ਦਿਨ ਬੈਠਾ ਬੈਠਾ ਕੀ ਫੇਸਬੁੱਕ ਦੇਖੀ ਜਾਂਦਾ ਸੀ ਅਤੇ ਉੱਥੋਂ ਮੈਨੂੰ ਐਡ ਮਿਲੀ ਸ਼ਾਰਦਾ ਆਯੁਰਵੇਦਾ ਕਲੀਨਿਕ ਦੀ, ਵੀ ਗੰਗਾਨਗਰ ਆਯੁਰਵੇਦ ਕਲੀਨਿਕ ਹੈ। ਅਤੇ ਹੋਰ ਮੈਂ ਇਹਨਾਂ ਨੂੰ ਫੋਨ ਕਰਕੇ ਪੁੱਛਿਆ ਅਤੇ ਇਹ ਕਹਿੰਦੇ ਹਾਂਜੀ ਦਵਾਈ ਲੈ ਕੇ ਦੇਖੋ ਤੁਸੀਂ। ਸੋ ਮੈਂ ਦਵਾਈ ਪਹਿਲਾਂ ਹੀ 15 ਦਿਨ 20 ਦਿਨ ਜੋ ਖਾਧੀ, ਮੈਨੂੰ ਫਰਕ ਲੱਗਿਆ। ਫਿਰ ਮੈਂ 4 ਮਹੀਨੇ ਦਵਾਈ ਖਾਧੀ ਜੀ, ਉਸ ਤੋਂ ਬਾਅਦ ਬਹੁਤ ਵਧੀਆ ਹੁਣ ਠੀਕ ਹੈ ਜੀ, ਸਾਰੇ ਕੰਮ ਕਰ ਲੈਂਦਾ। ਅਤੇ ਜੇ ਕਿਸੇ ਨੂੰ ਅੱਗੇ ਕੋਈ ਦਿੱਕਤ gathiya ਦੀ ਹੈਗੀ ਹੈ ਤਾਂ ਸ਼ਾਰਦਾ ਆਯੁਰਵੇਦਾ ਕਲੀਨਿਕ ਸ੍ਰੀ ਗੰਗਾਨਗਰ ਆ ਕੇ ਮਿਲ ਸਕਦਾ ਹੈ ਜੀ। ਬਹੁਤ ਵਧੀਆ ਹੋਸਪਿਟਲ ਹੈ, ਵਧੀਆ ਸਾਰੀ ਸੁਵਿਧਾ ਹੈ। ਧੰਨਵਾਦ।